ਮੇਰੇ ਪਿੰਡ ਤੇ ਹੀ ਆਇਆ।
ਇਹ 14 ਮਾਡਲ ਆ।
ਇਹ ਮੇਰੇ ਪਿੰਡ ਤੇ ਆਇਆ ਬਾਈ, ਮਾਲਾਂ ਤੇ। ਠੀਕ ਆ, ਇਹ ਸਾਡੇ ਬੰਦੇ ਸਰਬਜੀਤ ਨੇ ਕਟਾ ਕੇ ਗਏ ਤੇ ਇਹ ਟਾਇਰ ਵੈਸੇ ਨਾਲ ਦੇ ਆ ਟਰੈਕਟਰ ਦੇ। ਮਾਡਲ 20 ਆ, 750 ਹੈ, ਪਾਵਰ ਸਟੀਅਰਿੰਗ ਵਾਲਾ।
ਕੀ ਹੋਇਆ ਪਿਆ।
ਨਾਲ ਦੇ ਹੀ ਬਲੇਡ ਆ, ਚੈੱਕ ਕਰੋ। ਸਾਰੇ ਬਲੇਡ ਨਾਲ ਦੇ ਆ, ਮੰਨ ਕੇ ਚਲੋ 80 ਪੈਸੇ ਬਲੇਡ ਖੜੇ, ਸਿਰਫ ਬਲੇਡਾਂ ਦੇ ਮੂੰਹ ਹੀ ਤਿੱਖੇ ਹੋਏ ਆ। ਹੈਂ। ਲੋ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਨਵੇਂ ਬਲੌਗ 'ਚ। ਤੇ ਬਾਈ ਸਾਰੇ ਵੀਰ ਕਹੀ ਜਾਂਦੇ ਤੁਸੀਂ ਆਪਣੇ ਟਰੈਕਟਰ ਦੀ ਵੀਡੀਓ ਪਾਈ ਜਾਂਦੇ ਆ, ਵੀ ਜਿਹੜੀਆਂ ਹੋਰ ਏਜੰਸੀਆਂ ਨਾਲ ਖੜੀਆਂ ਉਹਨਾਂ ਦੇ ਵੀ ਟਰੈਕਟਰ ਜਿਹੜੇ ਪੁਰਾਣੇ ਖੜੇ ਆ ਤਾਂ ਉਹ ਵੀ ਜ਼ਰੂਰ ਪਾਇਆ ਕਰੋ। ਇਹ ਮਹਿੰਦਰਾ ਏਜੰਸੀ ਬਾਈ ਥੋੜੀ ਸਾਡੇ ਆਊਟ ਏਰੀਆ 'ਚ ਪੈ ਜਾਂਦੀ ਹੈ, ਸਾਡੀਆਂ ਏਜੰਸੀਆਂ ਉਹ ਰਹਿ ਗਈਆਂ ਰੋਡ ਦੇ ਪਰਲੇ ਪਾਸੇ, ਇਹ ਏਜੰਸੀ ਕੱਲੀ ਉਹ ਥੋੜੀ ਇੱਧਰਲੇ ਪਾਸੇ ਪੈ ਜਾਂਦੀ ਬਾਈ। ਠੀਕ ਹੈ ਜੀ। ਤੇ ਇਹਨਾਂ ਕੋਲ ਟਰੈਕਟਰ ਖੜਿਆ ਬਾਈ। ਆਹ ਟਰੈਕਟਰ ਬਾਈ ਜਮਾਂ ਹੀ ਨਵਾਂ 24 ਮਾਡਲ ਖੜਾ ਹੈ, ਦੇਖੋ 24 ਮਾਡਲ ਇਹ ਟਰੈਕਟਰ ਦੇ ਗਿਆ ਬਾਈ ਕੋਈ ਨਵਾਂ ਹੀ ਜਮਾਂ ਹੀ।
4.10 ਦਾ ਕਹਿੰਦੇ ਆ। 4.10 ਦਾ 14 ਮਾਡਲ। 14 ਮਾਡਲ ਆ।
ਤੇ 755 ਬਾਈ ਇਹ 75 HP ਵਾਲਾ। ਮਿੱਤਰ ਕਿਆ ਹਾਲ ਹੈ?
ਵਧੀਆ ਭਾਜੀ।
ਠੀਕ ਹੈ। ਇਹ ਬਾਈ 24 ਮਾਡਲ ਹੈ?
ਹਾਂਜੀ ਹਾਂਜੀ ਵੀਰ।
24 ਮਾਡਲ ਹੈ। ਇਹ ਕਾਹਤੇ ਦੇਗਾ ਬੰਦਾ ਬਾਈ, ਕਿਆ ਚੱਕਰ ਹੈ?
ਪਤਾ ਨਹੀਂ ਬਾਈ, ਕੰਮ ਕੁਮ ਘੱਟ ਹੋ ਗਿਆ ਹਨਾ ਉਹਦੇ ਕਰਕੇ।
ਅੱਛਾ, ਕਈ ਵਾਰ ਬਾਈ ਬੰਦਾ ਕਿਸੇ ਕੰਮ ਵਾਸਤੇ ਲੈਂਦਾ ਹੈ, ਕਿਸੇ ਨੇ ਮੱਕੀ ਵਾਲੀ ਮਸ਼ੀਨ ਤੇ ਲਾਉਣਾ ਹੁੰਦਾ ਹੈ। ਠੀਕ ਹੈ। ਇਹ ਤਾਂ ਸਮਝ ਲਓ ਬਾਈ ਜਿਹਾ ਜਿਹਾ ਨਵਾਂ ਲੈ ਲਿਆ ਆਹ ਤੁਹਾਡਾ ਜਾਣੀ ਕਿ 2-2.5 ਲੱਖ ਦਾ ਫਾਇਦਾ ਹੋਊਗਾ ਹੀ ਹੋਊਗਾ, ਜਿੱਥੇ ਤੱਕ ਮੇਰਾ ਆਈਡੀਆ। ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਨੰਬਰ ਦਊਂਗਾ ਬਾਈ, ਜਿਹੜੇ ਰੇਟਾਂ ਦਾ ਰੇਟ ਪਤਾ ਆਪਾਂ ਦੱਸਾਂਗੇ, ਜਿਨ੍ਹਾਂ ਦਾ ਹੋਇਆ ਨਾ ਹੋਇਆ ਉਹਦਾ ਤੁਸੀਂ ਰੇਟ ਵੀਡੀਓ ਤੇ ਪੁੱਛ ਲਿਓ ਬਾਈ ਕਰਕੇ। ਆਹ ਸੋਨਾਲੀਕਾ ਵੀਰੇ ਕਿਹੜਾ ਮਾਡਲ ਹੈ?
ਇਹ ਭਾਜੀ ਇਹਦਾ ਪਤਾ ਨਹੀਂ ਕਿੰਨਾ। ਇਹ ਹੋਈ 11 ਕੁ ਮਾਡਲ ਆ।
ਬਾਈ? ਇਹ 6 ਮਾਡਲ ਹੈ, 11 ਨਹੀਂ ਹੈਗਾ ਵੀਰੇ, 6 ਮਾਡਲ ਹੈ ਇਹ।
6।
6 ਮਾਡਲ ਹੈ ਬਾਈ। ਠੀਕ ਹੈ, ਕੰਡੀਸ਼ਨ ਤੁਸੀਂ ਦੇਖ ਲਓ ਟਰੈਕਟਰ ਦੀ। ਕੋਈ ਗੱਲ ਨਹੀਂ ਵੀਰੇ। ਆ ਗਿਆ 575 ਆਹ ਟਰੈਕਟਰ ਬਾਈ ਮੇਰੇ ਪਿੰਡ ਤੇ ਹੀ ਆਇਆ।
ਇਹ 14 ਮਾਡਲ ਆ।
ਇਹ ਮੇਰੇ ਪਿੰਡ ਤੇ ਆਇਆ ਬਾਈ, ਮਾਲਾਂ ਤੇ। ਠੀਕ ਹੈ। ਇਹ ਸਾਡੇ ਬੰਦੇ ਸਰਬਜੀਤ ਨੇ ਕਟਾ ਕੇ ਗਏ ਤੇ ਇਹ ਬਾਈ ਜੂਬੋ ਲੈ ਕੇ ਤੇ ਟਰੈਕਟਰ। ਟਾਇਰ ਨਵੇਂ ਆ ਬਾਈ ਚਾਰੇ, ਪਿਛਲੇ BKT ਦੇ ਪਏ ਹੋਏ ਆ, ਮੁਰਲੇ ਵੀ ਬਾਈ BKT ਦੇ ਆ। ਟਾਇਰਾਂ ਦੀ ਕੰਡੀਸ਼ਨ 90 ਪੈਸੇ ਮੰਨ ਲਓ ਬਾਈ। ਠੀਕ ਆ। ਸ਼ੋਅ ਦਾ ਰੰਗ ਥੋੜਾ ਜਿਹਾ ਹੋਇਆ ਵਾ ਫਿੱਕਾ ਉਰੇ ਤੇ ਆ ਇੰਨਾ ਕੁ। ਬਾਕੀ ਟਰੈਕਟਰ ਵਧੀਆ ਬਾਈ, ਚਲਾਈ ਦਾ ਖੇਤੀਬਾੜੀ ਤੇ ਚੱਲਿਆ ਵਾ ਟਰੈਕਟਰ। ਮਿੱਤਰ ਇਹਦਾ ਕਿਆ ਮੁੱਲ ਆ ਟਰੈਕਟਰ ਦਾ?
ਇਹਦੇ 4.10 ਕਹਿੰਦੇ, 4 ਦੇ ਤੱਕ ਦੇ ਦੇ।
ਬਾਈ ਇਹਦਾ ਟਰੈਕਟਰ ਦਾ ਜਿੱਥੇ ਤੱਕ ਮੈਨੂੰ ਆਈਡੀਆ ਰੇਟ ਇਹਦਾ ਜਾਇਜ਼ ਹੈ, 4,10,000 ਰੁਪਏ ਡਿਮਾਂਡ ਕਰੀ ਇਹਨਾਂ ਨੇ। 4 ਦਾ ਕਹਿੰਦੇ ਦੇ ਦੂੰਗੇ, ਸ਼ਾਇਦ ਬਹੁਤਾ ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋਰ ਹੋ ਜਾਵੇ, ਕਿਉਂਕਿ ਟਾਇਰ ਨਵੇਂ ਆ ਬਾਈ ਟਰੈਕਟਰ ਦੇ, ਟਰੈਕਟਰ ਸਾਫ਼ ਹੈ ਸਾਰਾ ਹੀ ਜੈਨੂਅਨ ਹੈ। ਸਭ ਤੋਂ ਬੜੀ ਗੱਲ ਟਰੈਕਟਰ ਓਰੀਜਨਲ ਹੈ ਬਾਈ। ਆਹ ਥੋੜ੍ਹਾ ਰੰਗ ਹਿੱਸੇ ਦਾ ਬਾਈ ਥੋੜਾ ਫਿੱਕਾ ਪਿਆ ਹੋਇਆ ਇਹਦਾ। ਠੀਕ ਹੈ ਜੀ। ਕਈ ਵਾਰ ਆਪਾਂ ਕੋਈ ਚੀਜ਼ ਇਦਾਂ ਦੀ ਮਾਰ ਦਿੰਦੇ ਉਹਦੇ ਕਰਕੇ ਰੰਗ ਥੋੜਾ ਜਿਹਾ ਹੋ ਜਾਂਦਾ ਖਰਾਬ। ਬਾਕੀ ਟਰੈਕਟਰ ਬਾਈ ਮੈਂ ਆਪ ਖੁਦ ਚਲਾਇਆ ਹੋਇਆ ਏ, ਟਰੈਕਟਰ ਵਧੀਆ। ਬਾਕੀ ਆ ਕੇ ਤੁਸੀਂ ਦੇਖ ਲਿਓ, ਗੇੜਾ ਮਾਰ ਲਿਓ ਇੱਕ ਵਾਰ। ਠੀਕ ਹੈ ਜੀ। ਤੇ ਟਰੈਕਟਰ ਇਹ ਨਾਰਮਲ ਖੇਤੀਬਾੜੀ ਤੇ ਚੱਲਿਆ ਹੋਇਆ ਬਾਈ। ਠੀਕ ਹੈ ਜੀ। ਰੋਪੜ ਦਾ ਨੰਬਰ ਹੈ, PB 12, model 14 ਤੇ ਰੇਟ ਹੈਗਾ ਜੀ 4,10,000 ਰੁਪਈਆ। ਬਾਕੀ ਦਾ ਰੇਟ ਥੋੜਾ ਮੌਕੇ ਤੇ ਵੱਧ ਘੱਟ ਕਰਾ ਦਾਂਗੇ ਬਾਈ ਇਹਨਾਂ ਨਾਲ। ਠੀਕ ਹੈ ਜੀ। ਟਰੈਕਟਰ ਬਾਈ ਬਹੁਤ ਖੜੇ ਆ, ਤੁਹਾਨੂੰ ਆਪਾਂ ਨੇ ਸਾਰੇ ਦਿਖਾ ਦੇਣਾ ਇੱਕ ਵਾਰ ਮੋਟੇ ਮੋਟੇ ਜੇ।
ਆਹ ਮਹਿੰਦਰਾ ਆ ਗਿਆ ਬਾਈ 265। ਠੀਕ ਹੈ ਵੀਰੇ, ਇਹਦੀ ਥੋੜੀ ਕੰਡੀਸ਼ਨ ਡਾਊਨ ਜੀ। ਬਾਈ ਕਿਹੜਾ ਮਾਡਲ ਹੈ ਇਹ?
99।
ਇਹਦਾ ਰੇਟ ਕਿੰਨਾ ਬਾਈ?
ਇਹ 2 ਲੱਖ ਹੈ।
2 ਲੱਖ ਦਾ ਬਾਈ। ਇਹ ਨੰਬਰ ਪੰਜਾਬ ਹੈ, ਯੂਪੀ ਨੰਬਰ ਆ ਬਾਈ।
ਯੂਪੀ।
2 ਲੱਖ ਰੁਪਏ ਰੇਟ ਆ, 99 ਮਾਡਲ ਆ ਬਾਈ। ਸ਼ੋਅ ਇਹਨੂੰ ਉੱਪਰ ਰੱਖੀ ਹੋਈ ਹੈ ਦੁਬਾਰਾ, ਹਨਾ ਬਾਈ?
ਹਾਂਜੀ।
ਸ਼ੋਅ ਬਦਲੀ ਹੋਈ ਇਹਦੀ। ਆ ਬਾਈ ਦਾ ਆਪਣਾ ਅਰਜਨ ਆ ਗਿਆ ਜੀ 605।
ਇਹ ਅਰਜਨ ਆ ਗਈ, 13 ਮਾਡਲ।
ਇਹ ਬਾਈ ਰੋਪੜ ਨੰਬਰ, 13 ਮਾਡਲ। ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਇਹਦਾ ਅੰਦਰ ਪਤਾ ਕਰਨਾ ਪੈਣਾ ਜੀ।
ਠੀਕ ਹੈ, ਇਹਦੀ ਬਾਈ ਨੂੰ ਪਤਾ ਨਹੀਂ ਹੈਗਾ। ਠੀਕ ਆ। ਆ ਵੀ ਬਾਈ ਅੱਗੇ ਆ ਗਿਆ ਮਹਿੰਦਰਾ। ਇਹਦਾ ਵੀਰੇ?
ਇਹ 275 ਹੈ।
ਇਹ ਕਿਹੜਾ ਮਾਡਲ ਹੈ ਜੀ?
ਇਹ
275 ਬਾਈ, ਇਹ ਹੈਗਾ ਜੀ 2002 ਮਾਡਲ ਹੈ, 2002 ਮਾਡਲ ਹੈ।
ਦੋ ਮਾਡਲ ਹੈ।
ਠੀਕ ਹੈ, ਇਹਦਾ ਰੇਟ ਵੀ ਨਹੀਂ ਪਤਾ।
ਇਹਦਾ ਵੀ ਨਹੀਂ।
ਠੀਕ ਆ ਬਾਈ।
ਹੋਰ
ਆਹ ਫੋਰਡ ਆ ਗਿਆ ਬਾਈ ਅੱਗੇ। ਬਾਈ ਫੋਰਡ ਟਰੈਕਟਰ ਵਧੀਆ ਏ, ਟਾਇਰ ਮੁਰਲੇ ਨਵੇਂ ਆ, ਪਿਛਲੇ ਟਾਇਰ ਹੈਗੇ ਆ 60 65 ਪੈਸੇ। ਰੰਗ ਹੋਇਆ ਵਾ ਟਰੈਕਟਰ ਨੂੰ, ਟਰੈਕਟਰ ਦੀ ਖੜਨੀ ਵੜਨੀ ਪੱਧਰੀ ਆ। ਠੀਕ ਹੈ ਜੀ, ਮਗਰਾੜ ਵੀ ਠੀਕ ਆ ਬਾਈ, ਗਲੇ ਗੁਲੇ ਵੀ ਨਹੀਂ ਹੈਗੇ, ਟਾਇਰ ਪੱਕੇ ਆ।
ਇਹ ਕੱਲ੍ਹ ਪਰਸੋਂ ਹੀ ਆਏ
ਤੇ ਨਾ ਟਾਇਰ ਬਾਈ, ਟਾਇਰ ਇਹਦੇ ਪਿਛਲੇ ਦੇਸੀ ਟਾਇਰ ਆ, ਮੁਰਲੇ ਟਾਇਰ ਵੀ ਦੇਸੀ ਆ। ਠੀਕ ਹੈ ਜੀ, ਟਰੈਕਟਰ ਦੀ ਉੱਦਾਂ ਠੀਕ ਆ, ਟਰੈਕਟਰ ਦਾ ਰੰਗ ਹੋਇਆ ਵਾ ਜਾਣੀ ਕਿ। ਇਹਦਾ ਵੀਰੇ ਕੀ ਡਿਮਾਂਡ ਹੈ? ਪਤਾ ਨਹੀਂ, ਕੱਲ ਪਰਸੋਂ ਆਇਆ ਬਾਈ।
ਕੱਲ੍ਹ ਪਰਸੋਂ ਹੀ ਆਏ।
ਪੰਪ ਇਹਨੂੰ ਦੂਆ ਲੱਗਿਆ ਹੋਇਆ ਡਾਇਫਰਾਮ ਵਾਲਾ। ਤੇ ਬਾਕੀ ਆਪਾਂ ਇੱਕ ਵਾਰ ਤੁਹਾਨੂੰ ਨਾ ਨੰਬਰ ਪਾ ਦਾਂਗੇ ਬਾਈ, ਨੰਬਰ ਦੇ ਪਤਾ ਕਰ ਲਿਓ, ਕਿਉਂਕਿ ਬਾਈ ਜਿਹੜਾ ਆਪ ਹੈ ਨਹੀਂ ਹੈਗਾ ਉਰੇ। ਇਹ ਵੀਰੇ ਕਿਹੜਾ ਮਾਡਲ ਹੈ?
ਇਹ 13 ਮਾਡਲ ਹੈ।
500 555 13। ਇਹਦਾ ਰੇਟ ਪਤਾ ਬਾਈ?
ਇਹ ਰੇਟ ਇਹਨਾਂ ਟਰਬੋ ਲੱਗੀ ਹੋਈ ਹੈ।
ਇਹਨੂੰ ਟਰਬੋ ਵੀ ਲੱਗੀ ਹੋਈ ਹੈ ਬਾਈ ਕਹਿੰਦਾ। ਟਾਇਰ ਇਹਨੂੰ ਰੇਡੀਅਲ ਪਏ ਹੋਏ ਆ ਬਾਈ, ਹੈਗੇ ਦੇਸੀ ਕੰਪਨੀ। ਮੁਰਲੇ ਟਾਇਰ ਹੈਗੇ ਆ, ਪਿਛਲੇ ਟਾਇਰ ਹੋਣਗੇ 60 65 ਪੈਸੇ, ਮੁਰਲੇ ਟਾਇਰ ਹੋਣਗੇ 70 ਪੈਸੇ। ਬਾਈ ਕਹਿੰਦਾ ਇਹਨੂੰ ਟਰਬੋ ਵੀ ਲੱਗੀ ਹੋਈ ਆ ਟਰੈਕਟਰ ਨੂੰ। ਠੀਕ ਹੈ ਜੀ, ਬਾਕੀ ਚਲੋ ਰੇਟ ਬਾਈ ਫੋਨ ਨੰਬਰ ਤੇ ਕਰ ਲਿਓ ਕਨਫਰਮ। ਹੁਣ ਆਪਾਂ ਹੁਣ ਰੇਟ ਗਲਤ ਮਤ ਦੱਸ ਦਈਏ, ਕੋਈ ਫਾਇਦਾ ਨਹੀਂ। ਆਹ ਤਾਂ ਟਰੈਕਟਰ ਬਾਈ ਕੰਡਵੇਂ ਆ, ਇਹਦਾ ਕੋਈ ਲੈਣੇ ਵਾਲਾ ਹੈ ਨਹੀਂ। ਆ ਫੋਰਡ ਖੜਾ ਹੈ, ਆ ਵੀ ਮਹਿੰਦਰਾ ਖੜਾ ਹੈ, ਇੱਧਰ ਐਂਟਰ ਖੜਾ 200 ਮਹਿੰਦਰਾ 255।
ਇਹ 20 ਮਾਡਲ ਆ।
ਇਹ 20 ਮਾਡਲ ਆ ਬਾਈ, ਸੋਨਾਲੀਕਾ 20 ਮਾਡਲ ਆ। ਬੰਪਰ ਲੱਗਿਆ ਵਾ ਬਾਈ, ਬੈਟਰੀ ਇਹਨਾਂ ਨੇ ਫਿਲਹਾਲ ਖੋਲੀ ਹੋਈ, ਟਾਇਰ ਘਸੇ ਹੋਏ ਆ, ਚਾਰੇ ਟਾਇਰ ਘਸੇ ਵੀ ਮੰਨੋ। ਠੀਕ ਹੈ, ਇਹਦਾ ਮਿੱਤਰ ਕਿਆ ਡਿਮਾਂਡ ਹੈ?
ਇਹ 5.5।
5.5 ਲੱਖ ਡਿਮਾਂਡ ਆ ਬਾਈ ਇਹਦੀ। ਠੀਕ ਹੈ ਜੀ।
ਤੇ ਉਹ 13 ਮਾਡਲ ਖੜਾ ਪਿੱਛੇ ਅਰਜਨ।
ਉਹ ਪਿੱਛੇ 13 ਮਾਡਲ ਅੱਜ ਹੋਰ ਖੜਾ ਬਾਈ ਇੱਕ, ਕਰੋ ਚੈੱਕ। ਸਕਾਰਪੀਓ ਬਾਈ, ਆ ਵੀ ਗੱਡੀਆਂ ਵੀ ਵਿੱਚ ਕੱਟੀ ਜਾਂਦੇ ਆ,
ਇਹ ਸਕੋਰਪੀਓ ਬਾਈ, ਇਹ ਤਾਂ ਆਪਣੀ ਹੈ ਖੜੀ, ਵੇਚ ਦੇਣੀ ਹੈ ਵੀ ਹੁਣ।
ਆਪਣੀ ਓ ਆ। ਇਹਦਾ ਵੀਰੇ ਕਿਆ ਰੇਟ ਆ?
ਇਹ ਅਰਜਨ ਦਾ ਇਹ 330 ਦਾ ਹੀ, 13 ਮਾਡਲ ਆ।
330 ਬਾਈ, 13 ਮਾਡਲ, 3,30,000 ਦਾ। ਆ ਆ ਗਿਆ ਬਾਈ, ਆਹ ਦੱਸੂਗਾ ਰੇਟ ਬਾਈ। ਆ ਇੱਕ ਆਹ ਖੜਾ ਜੌਂਡੀਅਰ 5103S scooter gear ਵਾਲਾ, ਟਾਇਰ ਵੈਸੇ ਨਾਲ ਦੇ ਟਰੈਕਟਰ ਦੇ।
ਕਿੰਨਾ ਮਾਡਲ ਹੈ ਇਹ?
ਮਾਡਲ 20 ਆ, 750 ਏ, ਪਾਵਰ ਸਟੀਅਰਿੰਗ ਵਾਲਾ। ਤੇ ਬਾਈ ਆਹ ਵੀਰ ਆਇਆ, ਥੋੜਾ ਦੱਸੂਗਾ ਰੇਟ ਦਾ। ਚੱਲ ਵੀਰੇ, ਇਹਦਾ ਰੇਟ ਦੱਸੀ ਕਿਆ ਮਾੜਾ ਜਿਹਾ 555 ਦਾ,
14 ਮਾਡਲ ਆ ਵੀਰੇ।
14 ਮਾਡਲ। ਅੱਛਾ ਲਾ ਦੇ ਬਾਈ, ਲਾ ਦੇ। ਆ 255 ਆ ਗਿਆ ਬਾਈ ਇੱਕ। ਯਾਰ ਆਹ ਟਰੈਕਟਰ ਵਧੀਆ, ਆਵਾਜ਼ ਵੂ ਟਰੈਕਟਰ ਦੀ ਬਾਈ।
ਇਹ ਕਿਹੜਾ ਮਾਡਲ ਆ ਬਾਈ?
92।
ਇਹਦਾ ਰੇਟ ਕਿਆ ਵੀਰੇ?
ਲੱਖ ਦਾ।
ਕਿੰਨਾ ਬਾਈ ਇਹਦਾ?
1.5।
ਲੱਖ ਰੁਪਏ ਰੇਟ ਕਹਿੰਦੇ ਆ। 92 ਮਾਡਲ ਆ, ਟਰੈਕਟਰ ਬਹੁਤ ਵਧੀਆ ਬਾਈ ਚਲਾਈ ਦਾ, ਟਾਇਰ ਵੀ ਵਧੀਆ ਪਏ ਆ ਚੱਲਣੇ ਵਾਲੇ। ਠੀਕ ਆ ਜੀ, ਊਂ ਟਰੈਕਟਰ ਸੁੱਕਾ ਜਮਾਂ ਹੀ। ਲੱਖ ਰੁਪਈਆ ਕਹਿੰਦੇ ਇਹਦਾ। ਇਹਦਾ ਵੀਰੇ ਕਿੰਨਾ ਰੇਟ ਦੱਸਿਆ ਉਹਦਾ 14 ਦਾ? 4 ਲੱਖ ਰੁਪਈਆ ਇਹਦਾ ਬਾਈ, 4 ਲੱਖ ਰੁਪਈਆ ਕਹਿੰਦੇ ਆ। ਇਹਨੂੰ ਟਰਬੋ ਲੱਗੀ ਹੋਈ ਆ। ਰੇਟ ਬਾਈ ਇਹ ਬਹੁਤ ਘੱਟ ਜਾਂਦੇ ਬਾਅਦ ਚ, ਇਹ ਗੱਲ ਦੀ ਗਾਰੰਟੀ ਆ।
ਫੋਰਡ ਦਾ ਪੁੱਛ ਲਿਓ।
ਹਾਂ, ਫੋਰਡ ਦਾ ਪੁੱਛ ਲੈਣਾ।
ਮੇਰੇ ਵੱਲ ਨੂੰ ਕਰਿਓ ਕੈਮਰੇ, ਉਹਨੇ ਫੇਰ ਆਣਾ।
ਠੀਕ ਆ
ਹਰਸ਼,
ਬਾਈ, ਫੋਰਡ ਦਾ
ਇਹਨੂੰ ਕੋਲ ਨੂੰ ਆਂਦੇ ਤੋਂ ਬਾਅਦ ਦੱਸਦਾ।
ਹੋਰ ਇਹਨੂੰ 92 ਮਾਡਲ
92। ਅੱਛਾ,
1.25 ਦਾ।
1.25 ਦਾ, 1.25 ਦਾ ਬਾਈ ਫੋਰਡ 1.25 ਦਾ। ਠੀਕ ਹੈ ਜੀ, 1.25 ਡਿਮਾਂਡ ਹੈ। ਟਾਇਰ ਬਾਈ ਵਧੀਆ ਹੈ, ਮੰਨ ਕੇ ਚਲੋ ਕਿਹਨੇ ਲੈਣਾ ਹੈ ਖੇਤੀਬਾੜੀ ਵਾਸਤੇ, ਟਾਇਰ ਇਹਦੇ ਕਿਤੇ ਨਹੀਂ ਆਣੇ ਹਜੇ। ਪੰਪ ਵੀ ਇਹਨੂੰ 60 ਵਾਲਾ ਲੱਗਿਆ ਹੋਇਆ ਟਰੈਕਟਰ ਦਾ। ਠੀਕ ਹੈ ਜੀ, ਰੇਟਾਂ ਦਾ ਜਿੰਨੇ ਵੀ ਟਰੈਕਟਰ ਰੇਟ ਦੱਸਿਆ, ਰੇਟ ਸਭ ਦਾ ਹੋ ਜਾਊਗਾ ਐਡਜਸਟਮੈਂਟ ਬਾਈ। 605 ਖੜਾ ਬਾਈ ਕਹਾ ਟਰੈਕਟਰ ਬਾਈ, ਨਾਲ ਮੈਂ ਅੱਧ ਤੋਂ ਵੱਧ ਟਰੈਕਟਰ ਥੋੜੇ ਜਿਹੇ ਜ਼ਿਆਦਾ ਹੀ ਕੰਡੀਸ਼ਨ ਡਾਊਨ ਆ ਬਾਈ। ਇਧਰ ਸਕਾਟ ਵੀ ਖੜੇ ਆ, ਇੱਕ ਦੋ ਸਕਾਟ ਦਿਖਾ ਦਈਏ।
ਆ ਸਕੋਟ ਹੋ ਰਿਹਾ ਹਰਸ਼।
ਇੱਕ ਸਕਾਟ ਆ ਖੜਾ ਬਾਈ ਇਹਨਾਂ ਕੋਲ 335,
ਸਕੋਰ ਦਾ ਰੇਟ 1.5
ਇਹਦਾ ਬਾਈ 1,05,000 ਰੁਪਇਆ। ਟਾਇਰ ਪਿਛਲੇ 40 ਕੁ ਪੈਸੇ ਆ, ਮੁਰਲੇ ਤਾਂ ਘੱਟੇ ਆ। ਇਹਦਾ 1,05,000 ਰੁਪਇਆ ਰੇਟ ਆ। ਇੱਕ ਆ 735 ਖੜਾ ਹੈ, ਇਹਦਾ ਬਾਈ ਕੰਡਮ ਜੀ ਲੱਗਦਾ ਬਾਈ। ਇਹਦਾ ਸਕਾਟ ਦਾ ਕਿਆ ਹਿਸਾਬ ਕਿਤਾਬ ਹੈ? 80,000 ਦਾ ਬਾਈ, ਆਹ ਸਕਾਟ 80,000 ਦਾ ਦੇ ਦੂੰਗਾ।
ਕਰਦੇ ਵੀਰ ਉਧਰ ਨੂੰ ਜਾਣਾ।
ਠੀਕ ਹੈ ਜੀ, ਠੀਕ ਆ। ਉਹ ਬੰਦਾ ਥੋੜਾ ਸ਼ਰਮਦਾ ਬਾਈ ਕੈਮਰੇ ਮੂਹਰੇ ਆਉਣ ਤੇ, ਉਹ ਦੇਖ ਨੀਵੀਂ ਪਾ ਲਈ।
ਚੱਲ।
ਲੋ ਜੀ ਮਿੱਤਰੋ, ਬਾਈ ਆ ਲੈਂਡ ਫੋਰਸ ਦਾ ਇੱਕ ਰੋਟਾਵੇਟਰ ਆਇਆ ਸ਼ਕਤੀਮਾਨ ਵਾਲੇ ਵੀਰਾਂ ਕੋਲ। ਇੱਧਰ ਮਿਲੋ ਅਮਨ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਰੇ ਕਿਆ ਹਾਲ ਹੈ?
ਵਧੀਆ ਜੀ, ਵਧੀਆ ਵਧੀਆ ਵਧੀਆ।
ਠੀਕ ਆ।
ਹਾਂ ਹਾਂ,
ਕਿਵੇਂ ਰੋਟਾਵੇਟਰ ਠੀਕ ਆ ਬਾਈ?
ਠੀਕ ਆ ਵੀਰੇ, ਠੀਕ ਆ। ਕੰਮ ਮਿੱਟੀ ਮਿੱਟੀ ਹੋਇਆ ਪਿਆ।
ਨਾਲ ਦੇ ਹੀ ਬਲੇਡ ਆ, ਚੈੱਕ ਕਰੋ, ਸਾਰੇ ਬਲੇਡ ਨਾਲ ਦੇ ਆ।
ਹੂੰ।
ਮੰਨ ਕੇ ਚਲੋ 80 ਪੈਸੇ ਬਲੇਡ ਖੜੇ, ਸਿਰਫ ਬਲੇਡਾਂ ਦੇ ਮੂੰਹ ਤਿੱਖੇ ਹੋਏ ਆ, ਹੈ ਨੀ ਵੀਰੇ?
ਹਾਂ ਹਾਂ,
ਡਬਲ ਡਿਸਕ ਆ ਦੋਨੇ ਪਾਸੇ, ਟੌਪ ਵਾਲਾ ਮਾਡਲ ਆ ਲੈਂਡ ਫੋਰਸ ਦਾ। ਠੀਕ ਹੈ ਜੀ, ਡਰਿਲ ਡਰੁੱਲ ਐਨ ਓਕੇ, ਨਵੀਂ, ਫੁੱਲ ਵਰਕਿੰਗ ਦੇ ਵਿੱਚ, ਕਰੋ ਚੈੱਕ। ਜਿਹਨੇ ਵੀ ਲੈਣਾ ਹੋਇਆ ਵੀਰੇ ਲੈ ਲਿਓ, ਜਾਇਜ਼ ਰੇਟ 'ਚ ਮਿਲ ਜੂ ਤੁਹਾਨੂੰ। ਸਮਝ ਲਓ ਵੀ ਨਵਾਂ ਸਮਝ ਕੇ ਡਰਿਲ ਡਰੁੱਲ ਲਓ ਜੀ, ਪੂਰੀ ਓਕੇ ਐਨ ਫੁੱਲ ਭੱਜੋ ਫਿਰਦੀ ਹੈ।
7 ਫੁੱਟ ਆ ਜੱਗੂ ਇਹ?
ਹਾਂਜੀ, ਲਓ ਜੀ, ਗਰਾਰੀਆਂ ਗਰੂਰੀਆਂ ਐਨ ਓਕੇ ਆ।
7 ਫੁੱਟ ਆ?
7 ਫੁੱਟ ਆ ਵੀਰੇ।
ਹਾਂ, 7 ਫੁੱਟ ਆ।
ਫੱਟਾ ਫੁੱਟਾ ਬਾਈ ਜਮਾਂ ਹੀ ਨਵਾਂ ਪਿਆ, ਦੇਖੋ ਕੋਈ ਫੱਟਾ ਵਿੰਗਾ ਨਹੀਂ ਹੋਇਆ ਵਾ, ਕੁਛ ਨਹੀਂ ਹੋਇਆ ਵਾ, ਵਧੀਆ ਕੰਡੀਸ਼ਨ ਦਾ। ਰੇਟ ਵੀ ਜਾਇਜ਼ ਹੈ ਇਹਦਾ, 1,05,000 ਰੁਪਏ ਰੇਟ ਆ ਬਾਈ। ਬਾਕੀ ਆ ਜਾਓ, ਥੋੜਾ ਮੌਕੇ ਤੇ ਮਾਣ ਤਾਣ ਕਰਾ ਦਾਂਗੇ ਬਾਈ ਤੇ ਕਹਿ ਕੇ।
ਕਿਉਂਕਿ ਬਾਈ ਨਾਲ ਦੇ ਬਲੇੜਾ ਸਮਝ ਕੇ ਵੱਧ ਤੋਂ ਵੱਧ 20 ਕਿੱਲੇ ਚੱਲਿਆ ਹੋਊਗਾ, ਵੱਧ ਤੋਂ ਵੱਧ 20-22 ਕਿੱਲੇ ਵਾਏ ਹੋਣਗੇ ਤੇ ਵੱਧ ਨਹੀਂ ਹੈਗਾ। ਪਾਣੀ 'ਚ ਵੜਿਆ ਵਾ ਨਹੀਂ ਬਾਈ ਜਮਾਂ ਹੀ।
ਆ ਜਾ ਜਸ਼ਨ।
ਬਾਈ ਕਹਿੰਦੇ ਪਾਣੀ 'ਚ ਨਹੀਂ ਵੜਿਆ ਵਾ ਬਾਈ ਜਿੱਦਾਂ ਲਿਆ। ਠੀਕ ਹੈ, ਤੁਹਾਨੂੰ ਪਤਾ ਬਾਈ ਲੋਕ ਬੜੇ ਟਰੈਕਟਰ ਲਈ ਜਾਂਦੇ ਆ ਤੇ ਨਵੇਂ ਨਵੇਂ ਚੀਜ਼ਾਂ ਲੋਕ ਲਈ ਜਾਂਦੇ ਆ, ਪੁਰਾਣੇ ਛੋਟੇ ਵਿੱਚ ਦੇਈ ਜਾਂਦੇ। 7 ਫੁੱਟਾ ਜ਼ਿਆਦਾ, 7 ਫੁੱਟਾ ਸਾਡੇ ਰੋਪੜ 7 ਫੁੱਟਾ ਹੀ ਵੱਧ ਵਿਕਦਾ। 1,05,000 ਰੇਟ ਆ, ਬਾਕੀ ਦਾ ਮਾਣ ਤਾਣ ਮੌਕੇ ਤੇ ਕਰਾ ਦਾਂਗੇ ਬਾਈ। ਠੀਕ ਆ ਜੀ, ਕਰ ਲਿਓ ਕੰਟੈਕਟ ਕਿਸੇ ਨੇ ਲੈਣਾ ਹੋਇਆ। ਤੇ ਬਾਕੀ ਬਾਬੂ ਕਿਸੇ ਨੇ ਵੀ ਕੋਈ ਪੁਰਾਣੀ ਚੀਜ਼ ਬਾਈ ਟਰੈਕਟਰ ਰੋਟਾਵੇਟਰ ਸੇਲ ਜਾਂ ਪਰਚੇਸ ਕਰਨਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ। ਮੰਡੀ 'ਚ ਫੁੱਲ ਰੌਣਕਾਂ ਨੇ ਬਾਈ, ਰੌਣਕਾਂ ਵੀ ਕਾਹਦੀਆਂ, ਹਜੇ ਜ਼ਿਮੀਂਦਾਰ ਬਾਈ ਸਾਰੇ ਨਾਰਾਜ਼ ਹੈ ਸਰਕਾਰ ਤੋਂ, ਕਿਉਂਕਿ ਹਜੇ ਤੱਕ ਬਾਈ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ ਹੈਗੀ, ਸਿਰਫ ਢੇਰੀਆਂ ਲੱਗੀਆਂ ਨੇ ਆ, ਪੱਖੇ ਲੱਗੀ ਜਾਂਦੇ ਆ। ਇਹਦਾ ਪਤਾ ਨਹੀਂ ਹੁਣ ਕਿਆ ਮਸਲਾ ਹੱਲ ਹੋਣਾ ਕਿਆ ਨਹੀਂ। ਕਹਿ ਤਾਂ ਰਹੇ ਆ 1-2 ਦਿਨ ਤੱਕ ਹੋ ਜੂਗੀ, ਪਰ ਬਾਈ ਅੱਜ 7 ਤਰੀਕ ਹੋ ਗਈ, ਪਹਿਲੀ ਤਰੀਕ ਦੀ ਮੰਡੀ ਸ਼ੁਰੂ ਹੈ, ਹਜੇ ਤੱਕ ਬਾਈ ਇੱਕ ਵੀ ਬੋਰੀ ਨਹੀਂ ਭਰੀ ਹੈਗੀ। ਠੀਕ ਹੈ ਜੀ, ਬਾਕੀ ਦੇਖਦੇ ਹਾਂ ਬਾਈ ਕਿਆ ਬਣਦਾ ਕਿਆ ਨਹੀਂ। ਅੱਜ ਕਈ ਆਪਣੇ ਵੀਰ ਆਏ ਕਿਸਾਨ ਮਿੱਤਰ, ਸਾਰੇ ਕਹਿੰਦੇ ਬਾਈ ਵੀ ਬਹੁਤ ਔਖਾ ਹੋਇਆ ਵਾ ਕੰਮ ਵੀ, ਕਿਉਂਕਿ ਫਸਲ ਵੀ ਪੱਕੀ ਖੜੀ ਹੈ, ਖਰੀਦ ਹੋਈ ਨਹੀਂ, ਟਰਾਲੇ ਭਰੇ ਖੜੇ ਅੱਧੇ ਨਹੀਂ ਬਾਈ ਟਰਾਲੇ ਵਿੱਚ ਉਂਗਰੇ ਹੀ ਪਈਆਂ ਜੀਰੀਆਂ। ਬਾਕੀ ਇਹਦਾ ਬਾਈ ਕੋਈ ਜਲਦੀ ਤੇ ਜਲਦੀ ਮਸਲਾ ਹੱਲ ਹੋਣਾ ਚਾਹੀਦਾ। ਹਜੇ ਕਿਸੇ ਵੀ ਮੰਤਰੀ ਦਾ ਬਿਆਨ ਨਹੀਂ ਆਇਆ ਹੈਗਾ ਇਹਦੇ ਬਾਰੇ ਵੀ ਕਿਆ ਕਰਨਾ ਕਿਆ ਨਹੀਂ। ਠੀਕ ਹੈ ਜੀ, ਬਾਕੀ ਠੀਕ ਹੈ ਬਾਈ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗਦੀ ਹੈ ਤਾਂ ਕਰਿਆ ਕਰੋ ਲਾਈਕ ਤੇ ਆਪਣੇ YouTube channel ਨੂੰ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।